ਇਹਦੇ ਵਿੱਚ ਆਪਣੇ ਕੋਲੇ ਗੁੜ ਵਾਲਾ ਪਾਣੀ ਪਾਇਆ ਸੀ ਆਪਾਂ ਸਵੇਰੇ ਇਹਨਾਂ ਨੂੰ, ਤੇ ਗੜਬੀ ਦੇ ਵਿੱਚ ਜਮੈਣ ਬਚ ਗਈ ਸੀਗੀ, ਇਹ ਵੀ ਆਪਾਂ ਸਿੱਟੀ ਨਹੀਂ। ਜਮੈਣ ਇਹਨਾਂ ਦੇ ਹਾਜ਼ਮੇ ਵਾਸਤੇ ਬਹੁਤ ਚੰਗੀ ਆ, ਤੇ ਇਹਨੂੰ ਜੇ ਆਪਾਂ ਥੱਲੇ ਸਿੱਟਾਂਗੇ ਤਾਂ ਰੇਤੇ 'ਚ ਰੁਲ ਜੂਗੀ, ਇਹਨੂੰ ਆਪਾਂ ਫੀਡ ਦੇ ਵਿੱਚ ਪਾ ਦਾਂਗੇ। ਤੇ ਬਟ ਆਪਣੇ ਕੋਲੇ ਸਿਓ ਵਗੈਰਾ ਤੇ ਮੂਲੀਆਂ ਤੇ ਕੱਦੂ ਤੇ ਜਿਹੜਾ ਵੀ ਗੰਢੇ ਵਗੈਰਾ ਸਬਜ਼ੀ ਸੀ ਸਾਰੀ, ਤੇ ਇਹ ਆਪਣਾ ਦੋ ਕਿੱਲੋ ਪੱਕਾ ਸਮਾਨ ਹੋ ਗਿਆ। ਤੇ ਆਪਾਂ ਨੂੰ ਇਹ ਪਾਉਣੇ ਆਪਾਂ ਇਹਨਾਂ ਨੂੰ। ਆਜੋ, ਇਹ ਕਰ ਜਾਣਗੇ ਚਪੱਟ ਹੁਣ ਮਿੰਟ 'ਚ। ਜਿੰਨਾ ਵੀ ਤੁਹਾਡੇ ਕੋਲੇ ਹਰੀਆਂ ਸਬਜ਼ੀਆਂ ਵੇਸਟੇਜ ਕੁਛ ਵੀ ਹੁੰਦੀ ਆ, ਉਹਨੂੰ ਸਿੱਟੋ ਨਾ। ਹਾਂ, ਦੁਕਾਨ ਤੋਂ ਵੀ ਕੋਈ ਸਬਜ਼ੀਆਂ ਵਗੈਰਾ ਪੁਰਾਣੀਆਂ ਧਰਾਣੀਆਂ ਤੁਹਾਡੇ ਕੋਲੇ ਮਿਲਦੀਆਂ, ਤੁਹਾਨੂੰ ਕੁਛ ਵੀ ਮਿਲਦਾ ਤਾਂ ਤੁਸੀਂ ਲਿਆ ਕੇ ਇਹਨਾਂ ਨੂੰ ਪਾਓ। ਤੇ ਇੱਕ ਇੱਕ ਤਾਂ ਤੁਹਾਡਾ ਇੱਕ ਟਾਈਮ ਦੀ ਫੀਡ ਬਚ ਜੂਗੀ, ਤੇ ਬਾਕੀ ਇਹਨਾਂ 'ਚ ਜ਼ਿਆਦਾ ਪ੍ਰੋਟੀਨ, ਹਾਈ ਪ੍ਰੋਟੀਨ ਦੀਆਂ ਹੁੰਦੀਆਂ ਸਬਜ਼ੀਆਂ। ਤੇ ਬਾਕੀ ਜਿਹੜੀ ਆਪਾਂ ਫੀਡ ਕਹਿ ਦਿੰਦੇ, ਫੀਡ ਵੀ ਗਲਤ ਨਹੀਂ ਹੈਗੀ ਬਈ। ਤੇ ਜੇ ਆਪਾਂ ਕਹਿ ਦਈਏ ਵੀ ਜਿਹੜੇ ਬੰਦੇ ਨਿਰਾ ਫੀਡ ਤੇ ਪਾਉ ਉਹ ਕਰਦੇ ਆ, ਤਾਂ ਫੀਡ ਵੀ ਕੋਈ ਐਵੇਂ ਨਹੀਂ ਬਣਦੀ। ਉਹਦੇ ਵਿੱਚ ਵੀ ਮੱਕੀ, ਬਾਜਰਾ ਸਾਰਾ ਕੁਝ ਹੁੰਦਾ, ਦਵਾਈਆਂ ਵਗੈਰਾ ਲੱਗੀਆਂ ਹੁੰਦੀਆਂ, ਤੇ ਇੱਕ ਨੰਬਰ ਉਹ ਵੀ ਪ੍ਰੋਟੀਨ ਹੁੰਦਾ ਸਹੀ। ਤੇ ਉਹ ਵੀ ਜੇ ਆਪਾਂ ਕਹਿ ਦਈਏ ਤਾਂ ਕੋਈ ਮਾੜੀ ਚੀਜ਼ ਨਹੀਂ ਪਾ ਰਹੇ ਕੋਈ ਵੀ ਆਪਣਾ ਜੇ ਫਾਰਮ ਵਾਲਾ ਬੰਦਾ ਹੈਗਾ। ਤੇ ਇਹ ਤੁਸੀਂ ਇਹਨਾਂ ਨੂੰ ਪਾ ਦਿਓ, ਕੁਛ ਨਾ ਛੱਡੋ ਜਿਹੜਾ ਕੁਛ ਤੁਹਾਨੂੰ ਮਿਲਦਾ। ਤੇ ਬਾਕੀ ਤੁਸੀਂ ਇੱਕ ਮਹੀਨਾ ਤੁਸੀਂ ਇਹ ਚੀਜ਼ ਮੇਰੇ ਆਖੇ ਤੋਂ ਵਰਤੋ, ਹਰੀਆਂ ਸਬਜ਼ੀਆਂ ਵਗੈਰਾ ਇੱਕ ਟਾਈਮ ਪਾਓ ਇਹਨਾਂ ਨੂੰ, ਤੇ ਫੀਡ ਦਾ ਨੰਨਾ ਨਾ ਪਾਓ ਵੀ ਤੁਸੀਂ ਇਕੱਲੀਆਂ ਸਬਜ਼ੀਆਂ ਪਾਤੀਆਂ ਜਾਂ ਤੁਸੀਂ ਇਹਨਾਂ ਨੂੰ ਇਕੱਲੀਆਂ ਸਬਜ਼ੀਆਂ ਤੇ ਕਰ ਲਓਗੇ, ਤੇ ਇਹਨੇ ਇਹਨਾਂ ਨੇ ਤਾਂ ਵੀ ਤਾਂ ਵੀ ਆਂਡੇ ਨਹੀਂ ਦੇਣੇ ਹੈਗੇ, ਤੇ ਫੇਰ ਵੀ ਮੁਰਗੀ ਆਂਡਾ ਘਟਾ ਜਾਂਦੀ ਆ। ਤੇ ਇੱਕ ਇਹਨਾਂ ਦੀ ਡੀਵਾਰਮਿੰਗ ਕਰਨੀ ਜ਼ਰੂਰੀ ਹੁੰਦੀ ਆ। ਐਂ ਮੰਨ ਲਓ ਤੁਸੀਂ ਵੀ ਮਹੀਨੇ 'ਚ ਦੋ ਵਾਰੀ ਤੁਸੀਂ ਡੀਵਾਰਮਿੰਗ ਕਰਨੀ ਆ। ਜਦੋਂ ਡੀਵਾਰਮਿੰਗ ਕਰੋਗੇ ਤੁਸੀਂ ਤੇ ਮੁਰਗੀ ਦਾ ਅੰਦਰੋਂ ਜਿਹੜੇ ਵੀ ਜੀਵਾਣੂ ਵਗੈਰਾ ਸਾਰੇ ਨਿਕਲ ਜਾਣਗੇ। ਤੁਸੀਂ ਆਂਡੇ ਦਾ ਸਾਈਜ਼ ਚੈੱਕ ਕਰੋ, ਬਾਕੀ ਗੱਲਾਂ ਆਪਾਂ ਫੇਰ ਕਰਦੇ ਹਾਂ। ਆਂਡੇ ਦਾ ਸਾਈਜ਼ ਚੈੱਕ ਕਰੋ, ਇਹ ਡਬਲ ਜਰਦੀ ਵਾਲਾ ਆਂਡਾ, ਤੇ ਐਵੇਂ ਨਹੀਂ ਆਉਂਦਾ, ਇਹਦੇ ਪਿੱਛੇ ਮਿਹਨਤ ਬਹੁਤ ਕਰਨੀ ਪੈਂਦੀ ਹੈ। ਇਹ ਆਪਣਾ ਡੇਲੀ ਦਾ ਰੂਟੀਨ ਆ, ਡਿਊਟੀ ਤੋਂ ਆ ਕੇ ਇਹਨਾਂ ਵਿੱਚ ਲਾਈਦਾ ਅੱਧਾ ਪੌਣਾ ਘੰਟਾ, ਤੇ ਸ਼ਾਮ ਤਾਈਂ ਸਬਜ਼ੀਆਂ ਵਗੈਰਾ ਵੀ ਇਕੱਠੀਆਂ ਹੋ ਜਾਂਦੀਆਂ, ਤੇ ਬਾਜ਼ਾਰ ਵਿੱਚ ਦੀ ਲੰਘ ਕੇ ਆਈਦਾ ਆਪਾਂ। ਤੇ ਜਿਹੜਾ ਵੀ ਕੁਛ ਬਾਜ਼ਾਰ 'ਚੋਂ ਆਪਾਂ ਨੂੰ ਕੋਈ ਪੰਜ ਰੁਪਏ ਕਿੱਲੋ, ਸੱਤ ਰੁਪਏ ਕਿੱਲੋ ਕੁਛ ਵੀ ਸਮਾਨ ਮਿਲ ਜੇ, ਆਪਾਂ ਉਹ ਲੈ ਆਈਦਾ। ਤੇ ਕਮਲਿਆਂ ਵਾਂਗੂ ਵੀ ਨਹੀਂ ਪਾਈਦਾ ਵੀ ਆਪਾਂ ਸਬਜ਼ੀ ਪਾਈ ਜਾਣੀ ਇਹਨਾਂ ਨੂੰ।
ਆਪਾਂ ਤਾਂ ਸਿੱਧਾ ਕਹਿਣੇ ਆ ਵੀ ਇੱਕ ਟਾਈਮ ਆਪਾਂ ਫੀਡ ਪਾਈ ਦੀ ਆ ਤੇ ਇੱਕ ਟਾਈਮ ਇਹਨਾਂ ਨੂੰ ਇਦਾਂ ਹਰੀਆਂ ਸਬਜ਼ੀਆਂ ਪਾਈ ਦੀਆਂ। ਤੇ ਬਾਕੀ ਤੁਸੀਂ ਆਪਣੇ ਮੁਰਗੀਆਂ ਦਾ weight check ਕਰੋ ਤੇ ਅੰਡਾ ਤੁਹਾਨੂੰ ਦਿਖਾਈ ਦਿੱਤਾ ਕਿਹੋ ਜਿਹਾ ਹੈਗਾ। ਜਮਾ ਟੌਪ ਕਲਾਸ ਕੁਆਲਿਟੀ ਆ ਆਪਣੇ ਕੋਲੇ ਮੁਰਗੀ ਦੀ। ਆ ਚੈੱਕ ਕਰਿਓ ਕਰਾ, weight check ਕਰੋ ਮੁਰਗੀ ਦਾ, ਹਾਈਟ ਚੈੱਕ ਕਰੋ ਮੁਰਗੀ ਦੀ ਤੇ ਇਹਨਾਂ ਦੇ ਪਰ ਵਗੈਰਾ ਚੈੱਕ ਕਰੋ।